ਅਨੰਦਪੁਰ ਸਾਹਿਬ ਆਪਣੇ ਸਾਰੇ ਪਰਿਵਾਰ ਇਕੱਠੇ ਹੋ ਕੇ ਸੰਗਤ ਇੱਥੇ ਹੋਲੇ ਮਹੱਲੇ ਤੇ, ਜਿਸ ਤਰ੍ਹਾਂ ਕਿ ਹਰ ਸਾਲ Hola Mohalla ਲੱਗਦਾ ਇੱਥੇ, ਅਸੀਂ ਉਹ ਦਰਸ਼ਨ ਕਰਨ ਆਏ ਹਾਂ ਤੇ ਇਹ ਪਵਿੱਤਰ ਸਥਾਨ ਦੇ ਦਰਸ਼ਨ ਕੀਤੇ ਹੈਗੇ ਆ ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਇੱਥੇ ਆਉਂਦੀਆਂ ਹੈਗੀਆਂ।
ਜੀ। ਜੀ।
ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ, ਦਸਵੇਂ ਪਾਤਸ਼ਾਹ, ਜਿਨ੍ਹਾਂ ਨੇ ਕਿ ਸਾਨੂੰ ਸਿੱਖੀ ਦੀ ਪਹਿਚਾਣ ਦਿੱਤੀ, 13 ਅਪ੍ਰੈਲ 1699 ਈਸਵੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਿਰਜਣਾ ਦਿੱਤੀ ਕਿ ਸਾਨੂੰ ਇੱਕ ਨਵਾਂ ਜਨਮ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਂਪਾਤਸ਼ਾਹ ਨੇ, ਤੇ ਅਸੀਂ ਉਹਨਾਂ ਦੀ ਕੁਰਬਾਨੀ ਦਾ ਸਦਕਾ ਹੀ ਅੱਜ ਇਸ ਦੁਨੀਆ ਤੇ ਵਿਚਰਦੇ ਹਾਂ।
ਬਹੁਤ ਸੰਗਤਾਂ ਆਉਂਦੀਆਂ ਇੱਥੇ ਹੁੰਮ ਹੁਮਾ ਕੇ। ਹਾਂਜੀ, ਲੱਖਾਂ ਕਰੋੜਾਂ ਦੀ ਕਤਾਰ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਵਾ। ਬਹੁਤ ਬਹੁਤ ਗੁਰੂ ਜੀ ਦੀਆਂ ਖੁਸ਼ੀਆਂ ਲੈਣ ਆਉਂਦੀਆਂ। ਬਹੁਤ ਬਹੁਤ ਧੰਨਵਾਦ ਵਾ। ਅਸੀਂ ਵੀ ਗੁਰੂ ਗੋਬਿੰਦ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਆਏ ਹਾਂ ਤੇ ਕਿ ਅਸੀਂ ਰਾਤੋਂ ਰਾਤ ਹੀ ਇੱਕ ਦਿਨ ਪ੍ਰੋਗਰਾਮ ਲਿਖਿਆ ਤੇ ਜੋ ਕਿ ਅਸੀਂ ਟੈਂਪੂ ਟਰੈਵਲ ਕਰਕੇ ਅਸੀਂ ਸਾਰੇ ਪਰਿਵਾਰ, ਅਸੀਂ ਪੰਜ ਛੇ ਫੈਮਲੀਆਂ ਬਾਹਰੋਂ ਫਰਾਂਸ ਤੋਂ ਆਈਆਂ ਹੋਈਆਂ ਵਾ।
ਸੋ ਖੜੇ ਆ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਆ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਹੋਲੇ ਮਹੱਲੇ ਦਾ ਜਿਹੜਾ ਮੇਲਾ ਹੈ, ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸੰਗਤਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ। ਬੜੇ ਹੁੰਮ ਹੁਮਾ ਕੇ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚਦੀਆਂ ਨੇ, ਤਾਂ ਬੜਾ ਵੱਡਾ ਮੇਲਾ ਜਿਹੜਾ ਹੈ, ਜੋੜ ਮੇਲਾ ਇੱਥੇ ਲੱਗਦਾ ਹੈ। ਪੰਜਾਬ ਤੋਂ ਲੈ ਕੇ ਫੋਰਨ ਤੱਕ ਜਿਹੜਾ ਹੈ ਇਸ ਮੇਲੇ ਨੂੰ ਲੋਕ ਜਿਹੜੇ ਨੇ ਜਾਣਦੇ ਨੇ ਤੇ ਇੱਥੇ ਆਣ ਕੇ ਨਤਮਸਤਕ ਹੁੰਦੇ ਨੇ ਤੇ ਨਾਲ ਦੀ ਨਾਲ ਗੁਰੂ ਸਾਹਿਬ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਦੇ ਨੇ। ਆਪਾਂ ਸੰਗਤਾਂ ਆਈਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ?
ਮੇਰਾ ਨਾਮ ਜਰਨੈਲ ਸਿੰਘ ਆ ਜੀ।
ਜੀ, ਕਿੱਥੋਂ ਆਏ ਜੀ?
ਮੈਂ ਵੈਸੇ ਤਾਂ ਪੰਜਾਬ ਤੋਂ ਆ, ਮੈਂ ਫਰਾਂਸ ਰਹਿੰਦਾ ਹੈਗਾ।
ਜੀ, ਤੁਸੀਂ ਵੀ ਫਿਰ ਸਪੈਸ਼ਲੀ ਆਏ ਜੀ?
ਬਿਲਕੁਲ ਜੀ, ਅਸੀਂ ਅਨੰਦਪੁਰ ਸਾਹਿਬ ਆਪਣੇ ਸਾਰੇ ਪਰਿਵਾਰ ਇਕੱਠੇ ਹੋ ਕੇ ਸੰਗਤ ਇੱਥੇ ਹੋਲੇ ਮਹੱਲੇ ਤੇ, ਜਿਸ ਤਰ੍ਹਾਂ ਕਿ ਹਰ ਸਾਲ Hola Mohalla ਲੱਗਦਾ ਇੱਥੇ, ਅਸੀਂ ਉਹ ਦਰਸ਼ਨ ਕਰਨ ਆਏ ਹਾਂ ਤੇ ਇਹ ਪਵਿੱਤਰ ਸਥਾਨ ਦੇ ਦਰਸ਼ਨ ਕੀਤੇ ਹੈਗੇ ਆ ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਇੱਥੇ ਆਉਂਦੀਆਂ ਹੈਗੀਆਂ ਔਰ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਲਈ ਅਰਦਾਸਾਂ ਕਰਦੀਆਂ ਹੈਗੀਆਂ।
ਜੀ। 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 ਸੋ ਬੜੀ ਕਿਰਪਾ ਜੀ ਪ੍ਰਮਾਤਮਾ ਦੀ, ਗੁਰੂ ਸਾਹਿਬ ਦੀ। ਫੋਰਨ 'ਚ ਵੀ ਬੜੇ ਲੋਕ ਗਏ ਨੇ, ਉੱਥੋਂ ਆਣ ਕੇ ਵੀ ਫੇਰ ਵੀ ਨਤਮਸਤਕ ਹੁੰਦੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਸਾਡੀ ਇਹ ਮਾਤ ਭੂਮੀ ਆ, ਸਾਡੇ ਗੁਰੂਆਂ ਦੀ ਮਾਤ ਭੂਮੀ ਆ। ਸਾਡੇ ਗੁਰੂਆਂ ਨੇ ਇੱਥੇ ਰਹਿ ਕੇ ਤੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ ਹੈਗੀਆਂ ਤੇ ਅਸੀਂ ਉਹਨਾਂ ਨੂੰ ਅਰਦਾਸ ਕਰਦੇ ਹਾਂ ਕਿ ਉਹਨਾਂ ਨਤਮਸਤਕ ਹੋਣ ਆਏ ਹੈਗੇ ਆ। ਤੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਆਲ ਵਰਲਡ ਤੋਂ ਆਉਂਦੀਆਂ ਹੈਗੀਆਂ, ਅਮਰੀਕਾ, ਕੈਨੇਡਾ, ਯੂਰਪ, ਸਾਰੇ ਵਰਲਡ ਤੋਂ ਦੁਨੀਆ ਇੱਥੇ ਜਦੋਂ ਪੰਜਾਬ ਆਉਂਦੇ ਹੈਗੇ ਆ ਤੇ ਨਤਮਸਤਕ ਹੁੰਦੇ ਹੈਗੇ ਆ ਤੇ ਦੁਨੀਆ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਜੀ।
ਸੋ ਹਜ਼ਾਰਾਂ ਦੀ ਨਹੀਂ, ਲੱਖਾਂ ਦੀ ਤਾਦਾਦ 'ਚ ਜਿਹੜੀਆਂ ਸੰਗਤਾਂ ਪਹੁੰਚਦੀਆਂ।
ਕਰੋੜਾਂ ਦੀ ਤਾਦਾਦ ਵਿੱਚ ਜੀ, ਕਰੋੜਾਂ ਦੀ ਤਾਦਾਦ ਵਿੱਚ, ਜਿਹੜਾ ਇਸ ਟਾਈਮ ਹੈ, ਕਰੋੜਾਂ ਦੀ ਤਾਦਾਦ ਵਿੱਚ ਇੱਥੇ ਸੰਗਤ ਆਉਂਦੀ ਆ ਹੋਲੇ ਮਹੱਲੇ ਤੇ। ਜਿਸ ਤਰ੍ਹਾਂ ਕਿ ਇੱਥੇ ਹੋਲਾ ਵੀ ਖੇਡਿਆ ਜਾਂਦਾ ਹੈਗਾ ਤੇ ਉਹ ਨਿਹੰਗ ਸਿੰਘ ਆਣ ਕੇ ਆਪਣੇ ਕਰਤੱਵ ਦਿਖਾਉਂਦੇ ਹੈਗੇ ਆ, ਉਹ ਵੀ ਸੰਗਤਾਂ ਦੇਖ ਕੇ ਨਿਹਾਲ ਹੁੰਦੀਆਂ ਹੈਗੀਆਂ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ, ਹੋਰ ਵੀ ਇੱਥੇ ਮੌਜੂਦ ਹੈ ਸੰਗਤਾਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਕਿਉਂਕਿ ਬੜਾ ਵੱਡਾ ਜਿਹੜਾ ਇਤਿਹਾਸ ਹੈ ਇੱਥੋਂ ਦਾ, ਬੜਾ ਵੱਡਾ ਇਤਿਹਾਸ ਹੈ ਤੇ ਨਾਲ ਦੀ ਨਾਲ ਸੰਗਤਾਂ ਜਿਹੜੀਆਂ ਨੇ ਇੱਥੋਂ ਤੇ ਫੋਰਨ ਤੋਂ ਵੀ ਜਿਹੜੀਆਂ ਸੰਗਤਾਂ ਨੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਕੁਲਦੀਪ ਕੌਰ ਜੀ।
ਜੀ, ਕਿੱਥੋਂ ਆਏ ਜੀ ਤੁਸੀਂ?
ਅਸੀਂ ਫਰਾਂਸ ਦੀ ਧਰਤੀ ਤੋਂ ਆਏ ਹਾਂ ਜੀ।
ਜੀ, ਤੁਸੀਂ ਵੀ ਫਿਰ ਨਤਮਸਤਕ ਹੋਣ ਆਏ ਹੋਲੇ ਮਹੱਲੇ ਤੇ?
ਹਾਂਜੀ। ਹਾਂਜੀ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ, ਦਸਵੇਂ ਪਾਤਸ਼ਾਹ, ਜਿਨ੍ਹਾਂ ਨੇ ਕਿ ਸਾਨੂੰ ਸਿੱਖੀ ਦੀ ਪਹਿਚਾਣ ਦਿੱਤੀ। 13 ਅਪ੍ਰੈਲ 1699 ਈਸਵੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਿਰਜਣਾ ਦਿੱਤੀ ਕਿ ਸਾਨੂੰ ਇੱਕ ਨਵਾਂ ਜਨਮ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਂਪਾਤਸ਼ਾਹ ਨੇ ਸਾਨੂੰ ਚਿੜੀਆਂ ਤੋਂ ਬਾਜ ਬਣਾਉਣ ਦਾ ਖਿਤਾਬ ਦਿੱਤਾ ਵਾਹਿਗੁਰੂ ਪਾਤਸ਼ਾਹ ਨੇ, ਤੇ ਅਸੀਂ ਉਹਨਾਂ ਦੀ ਕੁਰਬਾਨੀ ਦਾ ਸਦਕਾ ਹੀ ਅੱਜ ਇਸ ਦੁਨੀਆ ਤੇ ਵਿਚਰਦੇ ਹਾਂ। ਸਾਨੂੰ ਇੱਕ ਵੱਖਰੀ ਪਹਿਚਾਣ ਮਿਲੀ ਆ ਤੇ ਦੂਰੋਂ ਦੂਰੋਂ ਪੰਜਾਬ ਤੋਂ ਬਾਹਰ ਵਸਦੀਆਂ ਸਿੱਖ ਸੰਗਤਾਂ ਵਿੱਚ ਵੀ ਇਹੋ ਜਿਹਾ ਹੀ ਜਜ਼ਬਾ ਜੇ ਕਿਤੇ ਤੁਹਾਨੂੰ ਜ਼ਿੰਦਗੀ ਵਿੱਚ ਵੇਖਣ ਦਾ ਮਿਲੇ ਤੇ ਤੁਸੀਂ ਦੇਖਿਓ। ਸਾਡੀ ਪੈਰਿਸ ਦੀ ਧਰਤੀ ਤੇ ਅਸੀਂ ਆਉਣ ਵਾਲੇ ਦਿਨਾਂ ਵਿੱਚ ਵਿਸਾਖੀ ਦਾ ਤਿਉਹਾਰ ਬੜੀ ਧੂਮ-ਧਾਮ ਤੇ ਬੜੀ ਸ਼ਰਧਾ ਨਾਲ ਮਨਾਉਂਦੇ ਹਾਂ ਤੇ ਇੱਥੇ ਵੀ ਪੰਜਾਬ ਵਿੱਚ ਆਣ ਕੇ ਵੀ ਸਾਨੂੰ ਮਹਾਰਾਜ ਨੇ ਇਸ ਭਾਗ ਬਖਸ਼ਿਆ ਕਿ ਅਸੀਂ ਅਨੰਦਪੁਰ ਸਾਹਿਬ ਵਿਖੇ ਆਣ ਕੇ, ਉਹਨਾਂ ਦੀ ਧਰਤੀ ਤੇ ਆਣ ਕੇ ਅਸੀਂ ਦਰਸ਼ਨ ਕੀਤੇ, ਸਾਧ ਸੰਗਤ ਦੇ ਦਰਸ਼ਨ ਕੀਤੇ। ਅਸੀਂ ਆਪਣੇ ਆਪ ਨੂੰ ਬਹੁਤ ਬਹੁਤ ਹੀ ਵਡਭਾਗਾ ਸਮਝਦੇ ਹਾਂ ਕਿ ਵਾਹਿਗੁਰੂ ਹਰ ਇੱਕ ਤੇ ਇਹ ਕਿਰਪਾ ਕਰੇ ਤੇ ਇਸ ਤਖਤ ਦਾ ਦਰਸ਼ਨ ਕਰਨ ਦਾ ਮੌਕਾ ਬਖਸ਼ੇ।
ਸੋ ਕਿੰਨਾ ਪਰਿਵਾਰ ਆਇਆ ਜੀ ਤੁਹਾਡਾ ਟੋਟਲੀ?
ਅਸੀਂ 5-6 ਫੈਮਲੀਆਂ ਵਾਂ।
ਜੀ।
ਸਾਡੇ ਪੰਜਾਬ 'ਚ ਵਸਦੇ ਸਹੁਰਾ ਪਰਿਵਾਰ, ਹੋਰ ਰਿਸ਼ਤੇਦਾਰ, ਪੇਕਾ ਪਰਿਵਾਰ, ਸਾਰੇ ਹੀ ਰਲ ਮਿਲ ਕੇ ਅੱਜ ਅਸੀਂ ਸਾਂਝੀ ਟੈਂਪੂ ਟਰੈਵਲ ਕਰਕੇ ਇੱਥੇ ਦਰਸ਼ਨ ਕਰਨ ਆਏ ਆ ਤੇ ਖੁਸ਼ੀਆਂ ਪ੍ਰਾਪਤ ਕਰਨ ਆਏ ਹਾਂ।
ਸੋ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ
ਹਾਂਜੀ, ਤੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ, ਸਾਡੀ ਸਾਰੀ ਸਾਧ ਸੰਗਤ ਵੱਲੋਂ ਖਾਲਸਾ ਦਿਵਸ, ਸਾਜਨਾ ਦਿਵਸ ਦੀ ਬਹੁਤ ਬਹੁਤ ਸਾਧ ਸੰਗਤ ਨੂੰ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਵੀ ਸੰਗਤਾਂ ਨੇ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਸੁਖਬੀਰ ਕੌਰ। ਹਾਂਜੀ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਵੀ ਫਰਾਂਸ ਤੋਂ ਆਏ ਹਾਂ ਜੀ, ਇੱਥੇ ਜਲੰਧਰ ਡਿਸਟ੍ਰਿਕਟ ਆ ਸਾਡੀ।
ਜੀ, ਉਧਰ ਦੇ। ਅੱਛਾ ਜੀ, ਤੇ ਕਿੱਦਾਂ ਲੱਗਦਾ ਫਿਰ?
ਹਾਂਜੀ, ਹਾਂ, ਅਸੀਂ ਜਲੰਧਰ। ਸਾਨੂੰ ਬਹੁਤ ਵਧੀਆ ਲੱਗਦਾ ਜੀ, ਅਸੀਂ ਤਾਂ 6 ਮਹੀਨੇ ਬਾਅਦ ਆ ਜਾਈਦਾ ਇੱਥੇ ਪੰਜਾਬ ਵਿੱਚ।
ਅੱਛਾ ਜੀ, ਫਿਰ ਬਾਬੇ ਨੇ ਕਿਰਪਾ ਕੀਤੀ, ਵੀਜ਼ਾ ਮਿਲ ਜਾਂਦਾ ਆਰਾਮ ਨਾਲ।
ਅਸੀਂ ਸਾਡੀ ਪੰਜਾਬੀ। ਹਾਂਜੀ, ਹਾਂ, ਹਾਂਜੀ, ਆਰਾਮ ਨਾਲ ਵੀਜ਼ਾ ਮਿਲ ਜਾਂਦਾ। ਹਾਂਜੀ, ਕਿਉਂਕਿ ਸਾਡੇ ਕੋਲ ਇੱਥੋਂ ਦੀ ਪੇਪਰ ਵਾ, ਉੱਥੋਂ ਦੀ ਨੈਸ਼ਨਲਿਟੀ ਨਹੀਂ ਹੈਗੀ।
ਜੀ ਜੀ।
ਅਸੀਂ ਆਰਾਮ ਨਾਲ ਆਈਦਾ ਵਾ। ਹਾਂਜੀ, ਬੱਚੇ ਨੈਸ਼ਨਲਿਟੀ ਵਾਲੇ ਆ, ਉਹ ਵੀਜ਼ਾ ਲੈ ਕੇ ਆਉਂਦੇ ਆ, ਕੋਈ ਪ੍ਰੋਬਲਮ ਨਹੀਂ ਵੀਜ਼ੇ ਦੀ।
ਸੋ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ?
ਸੰਗਤਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਗੁਰਪੁਰਬ ਗੁਰੂ ਗੋਬਿੰਦ ਸਿੰਘ ਜੀ ਦਾ ਜਦੋਂ ਵਿਸਾਖੀ ਦਾ ਦਿਨ ਆਉਂਦਾ ਵਾ ਤੇ ਬਹੁਤ ਤੁਸੀਂ ਆਪਣੇ ਬਹੁਤ ਸੰਗਤਾਂ ਆਉਂਦੀਆਂ ਇੱਥੇ ਹੁੰਮ ਹੁਮਾ ਕੇ। ਹਾਂਜੀ, ਕਿਉਂਕਿ ਲੱਖਾਂ ਕਰੋੜਾਂ ਦੀ ਕਤਾਰ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਵਾ। ਬਹੁਤ ਬਹੁਤ ਗੁਰੂ ਜੀ ਦੀਆਂ ਖੁਸ਼ੀਆਂ ਲੈਣ ਆਉਂਦੀਆਂ। ਬਹੁਤ ਬਹੁਤ ਧੰਨਵਾਦ ਵਾ। ਅਸੀਂ ਵੀ ਗੁਰੂ ਗੋਬਿੰਦ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਆਏ ਹਾਂ ਤੇ ਕਿ ਅਸੀਂ ਰਾਤੋਂ ਰਾਤ ਹੀ ਇੱਕ ਦਿਨ ਪ੍ਰੋਗਰਾਮ ਲਿਖਿਆ ਤੇ ਜੋ ਕਿ ਅਸੀਂ ਟੈਂਪੂ ਟਰੈਵਲ ਕਰਕੇ ਅਸੀਂ ਸਾਰੇ ਪਰਿਵਾਰ, ਅਸੀਂ ਪੰਜ ਛੇ ਫੈਮਲੀਆਂ ਬਾਹਰੋਂ ਫਰਾਂਸ ਤੋਂ ਆਈਆਂ ਹੋਈਆਂ ਵਾ ਤੇ ਕੁਛ ਇੱਥੋਂ ਸਾਡੇ ਭੈਣਾਂ ਭਰਾ ਭਰਾ, ਵੀਰ, ਭਰਜਾਈਆਂ ਸਾਡੇ ਨਾਲ ਆਏ ਆ। ਅਸੀਂ ਉਹਨਾਂ ਦੇ ਨਾਲ ਸਾਰੇ 15-16 ਮੈਂਬਰ ਅਸੀਂ ਇੱਥੇ ਪਹੁੰਚੇ ਹਾਂ ਗੁਰੂ ਜੀ ਦੀਆਂ ਖੁਸ਼ੀਆਂ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੁਣਿਆ ਜੀ ਤੁਸੀਂ, ਪੰਜਾਬ ਤੋਂ ਲੈ ਕੇ ਫੋਰਨ ਤੱਕ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਕਹਿੰਦੇ ਕਿ ਸਾਨੂੰ ਪਹੁੰਚਾਉਣ ਵਾਲੇ ਉੱਥੇ ਗੁਰੂ ਸਾਹਿਬ ਨੇ ਤੇ ਆਪਾਂ ਉਹਨਾਂ ਦੀ ਬਖਸ਼ਿਸ਼ ਲੈਣ ਵਾਸਤੇ 6 ਮਹੀਨੇ ਬਾਅਦ ਹੀ ਇੱਥੇ ਨਤਮਸਤਕ ਹੋਣ ਆਉਂਦੇ ਆ। ਬੜੀ ਕਿਰਪਾ ਪ੍ਰਮਾਤਮਾ ਦੀ। ਤੇ ਤੁਸੀਂ ਪਰਿਵਾਰ ਇੱਕ ਵਾਰੀ ਤੁਹਾਨੂੰ ਸਾਰਾ ਦਿਖਾ ਦਾਂਗੇ ਕਿ ਸਾਰਾ ਪਰਿਵਾਰ ਜਿਹੜਾ ਹੈ, ਨਾਨਕੇ, ਦਾਦਕਾ, ਸਾਰਾ ਪਰਿਵਾਰ ਇੱਥੇ ਪਹੁੰਚਦਾ ਹੈ। ਹਰ ਸਾਲ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਘਰ ਬੈਠੇ ਨੇ, ਸੰਗਤਾਂ ਬੈਠੀਆਂ ਨੇ, ਫੋਰਨ 'ਚ ਬੈਠੀਆਂ ਨੇ, ਉਹ ਵੀ ਇੱਥੇ ਆਣ ਕੇ ਨਤਮਸਤਕ ਹੋਣ ਤੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, Sri Anandpur Sahib.